ਇਹ ਦੋ ਸਟੇਟਸ ਨੂੰ ਜੇ ਜੰਗ ਲੱਗਦੀ ਹੈ ਤਾਂ ਸਭ ਤੋਂ ਜ਼ਿਆਦਾ ਖਤਰਾ, ਤੇ ਇਸ ਦੇ ਵਿੱਚ ਇਹ ਰੌਲਾ ਕਿਉਂ ਇੰਨਾ ਹੋ ਰਿਹਾ? ਕਿ ਇਸ ਦੇ ਪਿੱਛੇ ਕੋਈ ਸਾਜ਼ਿਸ਼ ਹੋ ਸਕਦੀ ਹੈ? ਕਿ ਇਸ ਦੇ ਪਿੱਛੇ ਕੋਈ ਵੱਡਾ ਪਲਾਨ ਹੋ ਸਕਦਾ?
ਜਦੋਂ ਇੱਕ ਨੈਸ਼ਨਲ ਇਸ਼ੂ ਹੈ ਸਿਕਿਉਰਿਟੀ ਦਾ, ਉਸ ਵੇਲੇ ਅਸੀਂ ਪਾਣੀ ਦੇ ਮਸਲਿਆਂ ਤੇ ਲੜ ਰਹੇ ਹਾਂ।
ਤੋਂ ਜ਼ਿਆਦਾ ਨੁਕਸਾਨ ਜੇ ਕਿਸੇ ਦਾ, ਜੇ ਜੰਗ ਲੱਗਦੀ ਆ ਤਾਂ ਉਹ ਪੰਜਾਬ ਤੇ ਹਰਿਆਣੇ ਦਾ ਹੀ ਹੋਣ ਵਾਲਾ, ਕਿਉਂਕਿ ਬਾਰਡਰ ਸਟੇਟ ਆ, ਜਮਾਂ ਨਾਲ ਲੱਗਦੇ।
ਨਹੀਂ, ਦੇਖੋ, ਇਹ ਸਮਾਂ ਨਹੀਂ ਹੈ ਇਹੋ ਜਿਹੀ ਚੀਜ਼ਾਂ 'ਚ dispute ਕਰਨ ਦਾ। ਅਸੀਂ ਅਨਫੋਰਚੂਨੇਟਲੀ ਇਹਦਾ ਪੋਲੀਟੀਕਲ ਹੱਲ ਕੱਢ ਰਹੇ ਹਾਂ ਤੇ ਜਿਹੜਾ ਪਾਣੀ ਹਰੀਕੇ ਬਰਾਜ ਜਾਂ ਸੁਜਾਨਪੁਰ ਤੋਂ ਜਾਂ ਹੋਰ ਜਿੱਥੋਂ ਵੀ ਅਜੇ ਪਾਕਿਸਤਾਨ ਜਾਂਦਾ ਹੈ, ਕਿਉਂਕਿ ਉਹਦੇ ਤੇ ਇੱਕ ਡਰੋਪ ਦਾ ਵੀ ਹੱਥ ਉਹਨਾਂ ਦਾ ਹੱਕ ਨਹੀਂ, ਉਹ ਪਾਣੀ ਨੂੰ ਡਾਈਵਰਟ ਸਾਡੇ ਵੱਲ ਕੀਤਾ ਜਾਵੇ। ਜੰਮੂ ਤੋਂ ਲੈ ਕੇ ਜੋ ਨੀਚੇ ਪਠਾਨਕੋਟ ਤੱਕ ਹੈ, ਜਿੰਨੇ ਵੀ ਨਦੀ ਨਾਲੇ ਨੇ, ਉਹ ਲੀਗਲੀ ਸਾਡਾ ਹੀ ਪਾਣੀ ਹੈ, ਉਹ ਤਕਰੀਬਨ ਪਾਕਿਸਤਾਨ ਜਾ ਰਹੇ ਨੇ। ਜਿਵੇਂ ਉੱਜ ਹੈ, ਬਸੰਤਰ ਹੈ, ਇਹਨਾਂ ਦੀ ਵੀ ਜਿਹੜੀ ਡਾਈਵਰਸ਼ਨ ਹੈ, ਕੋਈ ਟਨਲ ਬਣਾਓ ਜਾਂ ਕੁਛ ਹੈ, ਕੰਮ ਤੇਜ਼ੀ ਨਾਲ ਹੋਣਾ ਚਾਹੀਦਾ ਤਾਂ ਕਿ ਉਹ ਪਾਣੀ ਲਿਆ ਕੇ ਰਾਵੀ 'ਚ ਪਾਇਆ ਜਾਵੇ ਤੇ ਉਹ ਪਾਣੀ ਸਾਡੇ ਹਿੱਸੇ ਦਾ ਅਸੀਂ ਵਰਤ ਸਕੀਏ। ਇਸ ਵੇਲੇ ਤਾਂ ਇਹ ਗੱਲ ਬਿਲਕੁਲ ਨਹੀਂ ਸ਼ੋਭਾ ਦਿੰਦੀ, ਕਿਉਂਕਿ ਸਾਡੇ ਤੇ ਇੱਕ ਨੈਸ਼ਨਲ ਮਸਲਾ ਖੜ੍ਹਾ ਹੈ। ਅਸੀਂ ਉਸ ਬਾਰੇ ਸੋਚੀਏ ਵੀ ਕਿਵੇਂ ਉਹ ਟਲ ਜੇ ਔਰ ਇਹ ਮੁਸੀਬਤ ਜਿਹੜੀ ਜੰਗ ਦੀ ਸਾਨੂੰ ਲੱਗ ਰਹੀ ਹੈ, ਇਸ ਤੋਂ ਬਾਹਰ ਨਿਕਲੀਏ।
ਕਈ ਐਕਸਪਰਟਸ ਇਹ ਗੱਲ ਕਹਿੰਦੇ ਆ ਵੀ ਜੇ ਅਗਲੀ ਕੋਈ ਵੱਡੀ ਜੰਗ ਹੋਈ, ਉਹ ਪਾਣੀ ਨੂੰ ਲੈ ਕੇ ਹੀ ਹੋਣੀ ਹੈ। ਪਰ ਇਹ ਬਿਆਨਬਾਜ਼ੀ ਆਪਸ ਦੇ ਵਿੱਚ ਇਹ ਜਾਂ ਤਾਂ ਡਰਾਮਾ ਹੀ ਲੱਗਦਾ ਜਾਂ ਫਿਕਸ ਮੈਚ ਲੱਗਦਾ।
ਨਹੀਂ, ਫਿਕਸ ਔਰ ਡਰਾਮਾ ਦੋਨੇ ਹੀ ਨੇ। ਲੋਕਾਂ ਨੂੰ ਬੇਵਕੂਫ ਬਣਾਇਆ ਜਾਂਦਾ ਤੇ ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ ਤੇ ਫਿਰ ਹੱਲ ਕਿਉਂ ਨਹੀਂ ਨਿਕਲਿਆ?
ਪੰਜਾਬ ਤੇ ਹਰਿਆਣੇ ਦੇ ਵਿੱਚ ਅੱਜ ਇੱਕ ਨਵਾਂ ਵਿਵਾਦ ਛਿੜ ਗਿਆ। ਵਿਵਾਦ ਪਾਣੀ ਨੂੰ ਲੈ ਕੇ ਆ। ਇਹ ਗੱਲ ਕਹੀ ਜਾ ਰਹੀ ਹੈ ਵੀ 8500 ਕਿਊਸਿਕ ਪਾਣੀ ਜਿਹੜਾ ਹੈ ਉਹ ਹਰਿਆਣੇ ਨੂੰ ਛੱਡਿਆ ਜਾਊਗਾ। BBMB board ਨੇ ਇਹ ਫੈਸਲਾ ਕਰ ਲਿਆ ਤੇ ਹੁਣ ਸਰਕਾਰਾਂ ਦੋਨੋਂ ਸਟੇਟ ਦੀਆਂ ਇੱਕ ਦੂਜੇ ਦੇ ਖਿਲਾਫ ਹੋ ਗਈਆਂ। ਇੱਕ ਦੂਜੇ ਦੇ ਖਿਲਾਫ ਜਿਹੜੇ ਆ ਉਹ ਬਿਆਨ ਵੀ ਦਿੱਤੇ ਜਾ ਰਹੇ ਆ। ਤੇ ਇੱਥੇ ਤੱਕ ਕਿ ਜੇ ਪੰਜਾਬ ਦੀ ਗੱਲ ਕਰਾਂ ਤਾਂ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜ਼ਰੂਰ ਸਰਕਾਰ ਦੇ ਪੁਤਲੇ ਵੀ ਫੂਕੇ ਗਏ। ਸੈਂਟਰ ਸਰਕਾਰ ਦੇ ਪੁਤਲੇ ਜਿਹੜੇ ਆ ਉਹ ਸਟੇਟ ਦੀ ਸਰਕਾਰ ਦੇ ਕੁਝ ਨੁਮਾਇੰਦਿਆਂ ਨੇ ਫੂਕੇ ਅਤੇ ਵਿਰੋਧ ਵੀ ਕੀਤਾ। ਪਰ ਹੁਣ ਵਿਰੋਧ ਹੋ ਕਾਹਦਾ ਰਿਹਾ? ਇੱਕ ਪਾਸੇ ਤਾਂ ਅਸੀਂ ਕਹਿ ਰਹੇ ਹਾਂ ਵੀ ਜੰਗ ਛਿੜੀ ਹੋਈ ਹੈ ਜਾਂ ਸ਼ਾਇਦ ਜੰਗ ਛਿੜ ਸਕਦੀ ਹੈ, ਦੂਜੇ ਪਾਸੇ ਪਾਣੀ ਦੇ ਮਸਲੇ ਨੂੰ ਲੈ ਕੇ ਇਹ ਵਿਰੋਧ ਹੋ ਗਿਆ। ਤਾਂ ਹੁਣ ਇਸ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਕਰਨਲ ਦਰਸ਼ਨ ਢਿੱਲੋਂ ਮੌਜੂਦ ਹੈ, ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਇੱਕ ਪਾਸੇ ਤਾਂ ਅਸੀਂ ਕਹਿ ਰਹੇ ਹਾਂ ਵੀ ਅਸੀਂ ਬੜਾ ਇਸ ਸਮੇਂ ਜਿਹੜੇ ਆ ਵੀ ਇੱਕ ਵਾਰ ਜ਼ੋਨ ਦੇ ਵਿੱਚ ਪਹੁੰਚ ਚੁੱਕੇ ਹਾਂ, ਦੂਜੇ ਪਾਸੇ ਪੰਜਾਬ ਤੇ ਹਰਿਆਣੇ ਦਾ ਫੇਰ ਇੱਕ ਵਾਰੀ ਨਵਾਂ ਮਸਲਾ ਆ ਗਿਆ।
ਇਹ ਬੜੀ ਮੰਦਭਾਗੀ ਗੱਲ ਹੈ ਕਿ ਅਸੀਂ ਪਾਣੀ ਦੇ ਮਸਲੇ ਤੇ, ਜਦੋਂ ਇੱਕ ਨੈਸ਼ਨਲ ਇਸ਼ੂ ਹੈ ਸਿਕਿਉਰਿਟੀ ਦਾ, ਉਸ ਵੇਲੇ ਅਸੀਂ ਪਾਣੀ ਦੇ ਮਸਲਿਆਂ ਤੇ ਲੜ ਰਹੇ ਹਾਂ। ਪਾਣੀ ਤੇ ਮੈਂ ਇੱਕ ਬੇਸਿਕ ਗੱਲ ਕਰਦਾ ਵੀ ਜਿਹੜੀ ਪੰਜਾਬ ਤੇ ਹਰਿਆਣਾ ਦੋਨੇ ਭਰਾ ਹੀ ਸੀ, ਇੱਕੋ ਸਟੇਟ ਸੀ। ਪੰਜਾਬ ਤੇ ਉਹਨਾਂ ਦੇ ਰਿਸੋਰਸਿਸ ਜਦੋਂ ਵੰਡੇ ਗਏ, ਪਾਣੀ ਦੀ ਵੰਡ ਹੋਈ, ਪਾਣੀ ਦੀ ਵੰਡ ਜਦ ਹੋਈ ਉਸ ਵੇਲੇ ਪਾਣੀ ਦੀ ਰਿਕੁਆਇਰਮੈਂਟ ਨਾ ਹਰਿਆਣੇ 'ਚ ਇੰਨੀ ਸੀ, ਨਾ ਪੰਜਾਬ 'ਚ ਇੰਨੀ ਸੀ। ਪਾਣੀ ਵਾਧੂ ਸੀ।
ਪਿੱਛੇ ਵੀ ਵਾਧੂ ਸੀ ਅਤੇ ਅੱਗੇ ਵੀ ਲੋਕਾਂ ਨੂੰ ਲੋੜ ਨਹੀਂ ਸੀ ਅਤੇ ਇੰਨੇ ਪਾਣੀ ਦੀ ਰਿਕੁਆਇਰਮੈਂਟ ਹੀ ਹੈ ਨਹੀਂ ਸੀ। ਹੁਣ ਪਾਣੀ ਦੀ ਰਿਕੁਆਇਰਮੈਂਟ ਤਾਂ ਵੱਧ ਗਈ ਹੈ, ਪਰ ਪਿੱਛੋਂ ਪਾਣੀ ਤਾਂ ਵਧਿਆ ਨਹੀਂ, ਪਾਣੀ ਬਲਕਿ ਪਿੱਛੋਂ ਘੱਟ ਗਿਆ। ਡੈਮਾਂ 'ਚ ਵੀ ਸਿਲਟ ਆ ਗਈ ਅਤੇ ਉੱਪਰ ਬਾਰਿਸ਼ਾਂ ਕਰਕੇ ਵੀ ਹੋਰ ਜੋ ਹੈ ਪ੍ਰੋਬਲਮ ਹੈ, ਘੱਟ ਪਾਣੀ ਹੈ। ਜਦੋਂ ਪਾਣੀ ਘੱਟ ਗਿਆ ਤਾਂ ਸਾਨੂੰ ਇਹ ਅੰਕੜੇ ਜਿਹੜੇ ਨੇ, ਕੋਟੇ ਨੇ, ਇਹਨਾਂ ਨੂੰ ਰਿਵਾਈਜ਼ ਕਰਨਾ ਪੈਣਾ। ਪਾਣੀ ਦੀ ਵੰਡ ਅਵੇਲੇਬਿਲਟੀ ਦੇ ਹਿਸਾਬ ਨਾਲ ਹੋਵੇ ਅਤੇ ਹਰ ਸਾਲ ਜਾਂ 5 ਸਾਲਾਂ ਬਾਅਦ ਇੱਕ ਅਵੇਲੇਬਿਲਟੀ ਕਮੇਟੀ ਵਰਕਆਊਟ ਕਰੇ ਵੀ ਪਾਣੀ ਹੈ ਕਿੰਨਾ। ਜੇ ਅੱਜ ਆਪਾਂ ਕਿਸੇ ਨੂੰ ਕਿੰਨੇ ਵੀ ਕਿਊਸਿਕ ਦੇ ਦਿੰਦੇ ਹਾਂ ਵੀ ਇੰਨਾ ਇਹਦਾ ਹੈ ਔਰ ਬਾਕੀ ਪੰਜਾਬ ਦਾ, ਉਹ ਜਦੋਂ ਬਾਕੀ 'ਚ 'ਤੇ ਹੀ ਰੌਲਾ ਪੈਂਦਾ ਵੀ ਇੰਨੇ ਕਿਊਸਿਕ ਅਸੀਂ ਕਿੰਨੇ 'ਚੋਂ ਦਿੱਤਾ। ਜੇ ਓਨੇ ਕਿਊਸਿਕ ਫੇਰ ਵੀ ਦਿੰਦੇ ਰਹੀਏ ਤਾਂ ਬਾਕੀ ਪਿੱਛੇ ਘਟਦਾ ਚਲਿਆ ਜਾਂਦਾ। ਇਸ ਕਰਕੇ ਜੋ ਅਵੇਲੇਬਿਲਟੀ ਵਾਲਾ ਫਾਰਮੂਲਾ ਪਹਿਲਾਂ ਸੀ ਉਹ ਗਲਤ ਸੀ ਵੰਡ ਦਾ। ਇਸ ਨੂੰ ਬੇਸਡ ਔਨ ਅਵੇਲੇਬਿਲਟੀ ਦੁਬਾਰਾ ਵੰਡਣਾ ਚਾਹੀਦਾ ਔਰ ਰਿਵਾਈਜ਼ ਵੀ 5 ਸਾਲਾਂ ਬਾਅਦ ਕਿ ਅਵੇਲੇਬਲ ਕੀ ਹੈ। ਜੇ ਹੁਣ ਪਾਣੀ ਪਹਿਲਾਂ 100% ਸੀ, ਹੁਣ ਉਹ 70% ਰਹਿ ਗਿਆ, ਅਤੇ 30% ਜਿਹੜੇ ਕੋਟੇ ਨੇ ਉਹਨਾਂ 'ਤੇ ਵੀ ਕੱਟ ਲੱਗਣਾ ਚਾਹੀਦਾ ਜਿਹੜੇ ਦੂਜੀਆਂ ਸਟੇਟਾਂ ਨੂੰ ਦਿੱਤੇ ਨੇ। ਅਤੇ ਇਹ ਜ਼ਰੂਰ ਉਹਦੀ ਇੱਕ ਵੰਡ ਬਣਦੀ ਹੈ। ਔਰ ਜਦੋਂ ਆਪਾਂ ਕੋਟੇ ਦੇ ਹਿਸਾਬ ਨਾਲ, ਪਿਛਲੇ ਕੋਟੇ ਦੇ ਹਿਸਾਬ ਨਾਲ ਦੇਣਾ ਚਾਹੁੰਦੇ ਹਾਂ, ਤਾਂ ਦੂਜੇ ਪਾਸੇ ਪਾਣੀ ਘਟੇਗਾ, ਨੈਚੁਰਲ ਹੈ। ਫਿਰ ਉਸ 'ਤੇ ਇਹ ਚੀਜ਼ਾਂ ਲੜਾਈਆਂ ਵੀ ਹੋਣਗੀਆਂ ਅਤੇ ਪੋਲੀਟਿਕਸ ਵੀ ਹੋਏਗੀ। ਬਾਕੀ ਇਹ ਦੂਜੇ ਪਾਸੇ ਵੀ ਮਸਲਾ ਉਛਾਲਿਆ ਜਾਏਗਾ, ਕਿਉਂਕਿ ਦੋਨੇ ਪਾਸੇ ਪੰਜਾਬ ਹਰਿਆਣਾ 'ਚ ਆਮ ਤੌਰ 'ਤੇ ਡਿਫਰੈਂਟ ਪਾਰਟੀ ਦੀਆਂ ਸਰਕਾਰਾਂ ਰਹਿੰਦੀਆਂ ਨੇ, ਫਿਰ ਉਹ ਪੋਲੀਟੀਕਲ ਇਸ਼ੂ ਹੋ ਜਾਂਦਾ। ਅਤੇ ਇਸ ਦਾ ਮਸਲੇ ਦਾ ਹੱਲ ਇਹੀ ਹੈ ਵੀ ਜਾਂ ਤਾਂ ਕੋਰਟਾਂ ਜਾਂ ਪੋਲੀਟੀਕਲੀ ਇੱਕ ਸਾਂਝੇ ਟੇਬਲ 'ਤੇ ਬੈਠ ਕੇ ਇੱਕ ਹੱਲ ਕੱਢਿਆ ਜਾਵੇ ਵੀ ਪਾਣੀ ਦੀ ਡਿਸਟਰੀਬਿਊਸ਼ਨ ਅਵੇਲੇਬਿਲਟੀ ਦੇ ਹਿਸਾਬ ਨਾਲ ਕਰਨੀ ਹੈ। ਪੁਰਾਣੇ ਜਿਹੜੇ ਮੁੱਦੇ ਨੇ ਜਾਂ ਪੁਰਾਣੇ ਜਿਹੜੇ ਉਹ ਨੇ, ਉਹ ਉਹਨਾਂ ਨੂੰ ਛੱਡ ਕੇ ਅਵੇਲੇਬਿਲਟੀ 'ਤੇ ਕਰਨੀ ਹੈ। ਦੂਜਾ, ਵੱਧ ਤੋਂ ਵੱਧ ਜਿਹੜੇ ਰਿਸੋਰਸਸ ਨੇ ਪਾਣੀ ਦੇ ਉਹ ਯੂਜ਼ ਕਰਨੇ ਨੇ, ਵੇਸਟੇਜ ਘਟਾਉਣੀ ਹੈ। ਅਤੇ ਜਿੱਦਾਂ ਖਾਲਾਂ ਨਹਿਰਾਂ ਪੱਕੀਆਂ ਕੀਤੀਆਂ, ਕੁਛ ਹੈ ਵੇਸਟੇਜ ਹੈ ਰੁਕੀ, ਅਤੇ ਜਿਹੜਾ ਪਾਣੀ ਹਰੀਕੇ ਬਰਾਜ ਜਾਂ ਸੁਜਾਨਪੁਰ ਤੋਂ ਜਾਂ ਹੋਰ ਜਿੱਥੋਂ ਵੀ ਅਜੇ ਪਾਕਿਸਤਾਨ ਜਾਂਦਾ, ਕਿਉਂਕਿ ਉਹਦੇ 'ਤੇ ਇੱਕ ਡਰੋਪ ਦਾ ਵੀ ਹੱਥ ਉਹਨਾਂ ਦਾ ਹੱਕ ਨਹੀਂ, ਉਹ ਪਾਣੀ ਨੂੰ ਡਾਈਵਰਟ ਸਾਡੇ ਵੱਲ ਕੀਤਾ ਜਾਵੇ, ਬਚਾਇਆ ਜਾਵੇ। ਜੰਮੂ ਤੋਂ ਲੈ ਕੇ ਜੋ ਨੀਚੇ ਪਠਾਨਕੋਟ ਤੱਕ ਹੈ, ਜਿੰਨੇ ਵੀ ਨਦੀ ਨਾਲੇ ਨੇ ਉਹ ਲੀਗਲੀ ਸਾਡਾ ਹੀ ਪਾਣੀ ਹੈ, ਉਹ ਤਕਰੀਬਨ ਪਾਕਿਸਤਾਨ ਜਾ ਰਹੇ ਨੇ, ਜਿਵੇਂ ਉੱਜ ਹੈ, ਬਸੰਤਰ ਹੈ, ਇਹਨਾਂ ਦੀ ਵੀ ਜਿਹੜੀ ਡਾਈਵਰਸ਼ਨ ਹੈ, ਕੋਈ ਟਨਲ ਬਣਾਓ ਜਾਂ ਕੁਛ ਹੈ, ਕੰਮ ਤੇਜ਼ੀ ਨਾਲ ਹੋਣਾ ਚਾਹੀਦਾ ਤਾਂ ਕਿ ਉਹ ਪਾਣੀ ਲਿਆ ਕੇ ਰਾਵੀ 'ਚ ਪਾਇਆ ਜਾਵੇ ਅਤੇ ਉਹ ਪਾਣੀ ਸਾਡੇ ਹਿੱਸੇ ਦਾ ਅਸੀਂ ਵਰਤ ਸਕੀਏ।
ਮਤਲਬ ਇੱਕ ਪਾਸੇ ਤਾਂ ਭਾਰਤ ਪਾਕਿਸਤਾਨ ਦਾ ਰੌਲਾ ਹੀ ਪੈ ਰਿਹਾ ਸੀ ਵੀ ਅਸੀਂ ਉਹਨਾਂ ਨੂੰ ਪਾਣੀ ਦੇਣਾ ਨਹੀਂ, ਅਸੀਂ ਉਹਨਾਂ ਨੂੰ ਪਾਣੀ ਅਸੀਂ ਰੋਕ ਦੇਣਾ ਪਾਣੀ, ਅਸੀਂ ਡੈਮ ਬਣਾ ਲਾਂਗੇ। ਚਲੋ ਡੈਮ ਬਣਾਉਣ ਨੂੰ ਵੀ ਸਮਾਂ ਲੱਗਦਾ ਕਿਸੇ ਨਾ, ਪਰ ਕਈ ਪਾਸੋਂ ਹਲੇ ਰੋਕ ਵੀ ਸਕਦੇ ਨੇ। ਤੇ ਦੂਜੇ ਪਾਸੇ ਅੱਜ ਦੋ ਸਰਕਾਰਾਂ ਆਪਸ 'ਚ ਲੜਦੀਆਂ ਨਜ਼ਰ ਆ ਰਹੀਆਂ ਨੇ, ਇੱਕ ਪਾਸੇ ਹਰਿਆਣੇ ਦੀ ਸਰਕਾਰ, ਦੂਜੇ ਪਾਸੇ ਜਿਹੜੀ ਆ ਪੰਜਾਬ ਦੀ ਸਰਕਾਰ। ਤੁਹਾਨੂੰ ਲੱਗਦਾ ਕਿ ਇਹ ਸਮਾਂ ਹੈ, ਇਸ ਸਮੇਂ ਆ ਚੀਜ਼ਾਂ ਦਾ ਇਹ ਲੜਨ ਦਾ ਸਮਾਂ ਇਸ ਸਮੇਂ ਹੈ? ਕਿਉਂਕਿ ਆਪਾਂ ਗੱਲ ਕਰਦੇ ਹਾਂ ਸਭ ਤੋਂ ਜ਼ਿਆਦਾ ਨੁਕਸਾਨ ਜੇ ਕਿਸੇ ਦਾ, ਜੇ ਜੰਗ ਲੱਗਦੀ ਆ ਤਾਂ ਉਹ ਪੰਜਾਬ ਤੇ ਹਰਿਆਣੇ ਦਾ ਹੀ ਹੋਣ ਵਾਲਾ, ਕਿਉਂਕਿ ਬਾਰਡਰ ਸਟੇਟ ਆ, ਜਮਾਂ ਨਾਲ ਲੱਗਦੇ ਆ ਪਾਕਿਸਤਾਨ ਦੇ।
ਨਹੀਂ, ਦੇਖੋ, ਇਹ ਸਮਾਂ ਨਹੀਂ ਹੈ ਇਹੋ ਜਿਹੀ ਚੀਜ਼ਾਂ 'ਚ dispute ਕਰਨ ਦਾ। ਅਸੀਂ ਅਨਫੋਰਚੂਨੇਟਲੀ ਅਸੀਂ ਇਹਦਾ ਪੋਲੀਟੀਕਲ ਹੱਲ ਕੱਢ ਰਹੇ ਹਾਂ। ਪੋਲੀਟੀਕਲ ਆਪਦਾ ਆਪਦਾ ਘੋੜਾ ਭਜਾਉਣ ਦੀ ਗੱਲ ਹੁੰਦੀ ਹੈ, ਕੋਈ ਆਪਦੇ ਜੋ ਤੱਥਾਂ ਨਾਲ ਗੱਲ ਨਹੀਂ ਕਰਦੇ। ਇਹਦਾ ਹੱਲ ਟੈਕਨੀਕਲ ਕਮੇਟੀ ਦੁਆਰਾ ਕੱਢਿਆ ਜਾਣਾ ਚਾਹੀਦਾ ਹੈ ਔਰ ਪੋਲੀਟੀਕਲ ਪਾਰਟੀਆਂ ਦੇ ਦੋਨੇ ਜੇ ਸਰਕਾਰਾਂ ਦੇ ਨੁਮਾਇੰਦੇ ਹੋਣ, ਉਹਦੇ ਨਾਲ ਟੈਕਨੀਕਲੀ ਵੀ ਅਸੀਂ ਕੀ ਇਹਨੂੰ ਵੰਡ ਸਕਦੇ ਹਾਂ, ਕਿੰਨਾ ਪਾਣੀ ਅਵੇਲੇਬਲ ਹੈ, ਉਸ ਨੂੰ ਉਸ ਰੇਸ਼ੋ 'ਚ ਵੰਡਿਆ ਜਾਵੇ, ਬਜਾਏ ਇਸ ਦੇ ਕਿ ਨਹੀਂ ਉਹ ਇੰਨਾ ਮੰਗ ਰਿਹਾ, ਅਸੀਂ ਇੰਨਾ ਨਹੀਂ ਦੇਣਾ, ਅਸੀਂ ਉਹ ਨਹੀਂ ਕਰਨਾ। ਇਹਦੇ ਨਾਲ ਤਾਂ ਫਿਰ ਜਿਵੇਂ SYL ਹੈ, SYL 'ਚ ਪਾਣੀ ਤੇ ਕਦੇ ਵਗਿਆ ਨਹੀਂ, ਪਰ ਖੂਨ ਕਈ ਵਾਰੀ ਵਗ ਲਿਆ। ਕਈ ਵਾਰੀ ਆਪਸ 'ਚ ਜਿਹੜੇ ਡਾਂਗ ਸੋਟਾ ਉਸ 'ਤੇ ਖੜਕਿਆ, ਧਰਨੇ ਲੱਗੇ, ਜ਼ਮੀਨਾਂ ਢਾਈਆਂ ਲਈਆਂ, ਅਕਵਾਇਰ ਕੀਤੀਆਂ, ਉਹ ਲੱਖਾਂ ਰੁਪਇਆ ਲੱਗਿਆ ਹੋਇਆ ਬਰਬਾਦ ਪਿਆ। ਪਾਣੀ ਉਸ 'ਚ ਇੱਕ ਬੂੰਦ 'ਚ ਵਗਿਆ ਨਹੀਂ ਅਤੇ ਨਾ ਵਗਣਾ, ਕਿਉਂਕਿ ਉਹਦੀ ਹਾਲਤ ਇਹੀ ਜਿਹੀ ਹੈ ਵੀ ਸਾਰੀ ਟੁੱਟੀ ਪਈ ਹੈ, ਚੂਹੇ ਨੇ, ਉਹ ਕਦੇ ਚੱਲ ਵੀ ਨਹੀਂ ਸਕਦੀ। ਹਾਂ, ਅਤੇ ਕਰੋੜਾਂ ਰੁਪਏ ਉਹ ਕਿਹਦੇ ਬਰਬਾਦ ਹੋਏ? ਉਹ ਸਾਡੇ ਟੈਕਸ ਪੇਅਰ ਦੇ ਬਰਬਾਦ ਹੋਏ ਨਾ। ਅਤੇ ਅਸੀਂ ਮਸਲੇ ਨੂੰ ਪਹਿਲਾਂ ਹੱਲ ਕਰੀਏ ਟੈਕਨੀਕਲ ਡਾਟਾ ਦੇ ਅਵੇਲੇਬਲ, ਐਕਸਪਰਟ ਕਮੇਟੀਆਂ ਦੇ ਹਿਸਾਬ ਨਾਲ, ਬਜਾਏ ਅਸੀਂ ਪੋਲੀਟੀਕਲੀ ਆਪਦਾ ਧਰਨੇ ਲਾ ਕੇ, ਸੜਕਾਂ ਬੰਦ ਕਰਕੇ, ਇਹਨਾਂ ਨਾਲ ਕੋਈ ਹੱਲ ਥੋੜ੍ਹੀ ਨਿਕਲਦਾ। ਸੜਕ ਰੋਕਣਾ, ਰਾਹ ਰੋਕਣਾ ਕਿਸੇ ਚੀਜ਼ ਦਾ ਕੋਈ ਹੱਲ ਨਹੀਂ ਹੈ। ਇਹ ਗਲਤ ਹੈ, ਇਹ ਆਮ ਲੋਕਾਂ ਨੂੰ ਪਰੇਸ਼ਾਨ ਕਰਨ ਵਾਲੀ ਗੱਲ ਹੈ ਔਰ ਇਸ ਵੇਲੇ ਤਾਂ ਇਹ ਗੱਲ ਬਿਲਕੁਲ ਨਹੀਂ ਸ਼ੋਭਾ ਦਿੰਦੀ, ਕਿਉਂਕਿ ਸਾਡੇ 'ਤੇ ਇੱਕ ਨੈਸ਼ਨਲ ਮਸਲਾ ਖੜ੍ਹਾ ਹੈ। ਅਸੀਂ ਉਸ ਬਾਰੇ ਸੋਚੀਏ ਵੀ ਕਿਵੇਂ ਉਹ ਟਲ ਜੇ ਔਰ ਇਹ ਮੁਸੀਬਤ ਜਿਹੜੀ ਜੰਗ ਦੀ ਸਾਨੂੰ ਲੱਗ ਰਹੀ ਹੈ, ਇਸ ਤੋਂ ਬਾਹਰ ਨਿਕਲੀਏ।
ਇਹ ਵੀ ਗੱਲ ਹੈ ਨਾ ਵੀ ਨੈਸ਼ਨਲ ਮਸਲੇ ਦੇ ਵਿੱਚ ਹੋ ਤਾਂ ਪੰਜਾਬ ਨਾਲ ਧੱਕਾ ਹੀ ਗਿਆ, ਵੀ ਪੰਜਾਬ ਦਾ ਪਾਣੀ ਉਹਨੂੰ ਦੇਣਾ ਪੈ ਗਿਆ, ਉਹ ਵੀ ਘੱਟ ਨਹੀਂ, 8500 ਕਿਊਸਿਕ ਪਾਣੀ ਦੇਣਾ ਪੈ ਗਿਆ, ਤੇ ਉਹ ਵੀ ਪੰਜਾਬ ਨਹੀਂ ਦੇ ਰਿਹਾ। ਪੰਜਾਬ ਦੇ ਆਪਣੇ ਪਾਣੀ ਦਾ ਪੰਜਾਬ ਤੇ ਹੱਕ ਹੀ ਨਹੀਂ ਰਿਹਾ ਵੀ ਜਿਹੜਾ।
ਮੈਂ ਤਾਂ ਉਹੀ ਕਹਿ ਰਿਹਾ ਵੀ ਪਹਿਲਾਂ ਤਾਂ ਪਾਣੀ ਦੀ ਜਿਹੜੀ ਵੰਡ ਹੈ, ਹੁਣ ਤੁਸੀਂ ਪੁਰਾਣੇ ਫਿਗਰਾਂ ਦੇ ਹਿਸਾਬ ਨਾਲ ਕਰ ਰਹੇ ਹੋ, ਪਹਿਲਾਂ ਅਵੇਲੇਬਿਲਟੀ ਕੱਢੋ। ਅਵੇਲੇਬਿਲਟੀ ਕਿੱਦਾਂ ਨਿਕਲੂਗੀ? ਵੀ ਜਿੰਨਾ ਪਾਣੀ ਹੈ ਉਹਨੂੰ ਉਸ ਹਿਸਾਬ ਨਾਲ ਪ੍ਰਪੋਰਸ਼ਨ 'ਚ, ਉਸ ਰੇਸ਼ੋ 'ਚ ਵੰਡਿਆ ਜਾਵੇ, ਬਜਾਏ ਵੀ ਜੇ ਹੁਣ ਤੁਹਾਡੇ ਕੋਲੇ ਪਹਿਲਾਂ 10 ਲੀਟਰ ਸੀ ਅਤੇ ਉਹਨੂੰ ਤੁਸੀਂ 6-4 'ਚ ਵੰਡ ਲਿਆ, ਹੁਣ ਤੁਹਾਡੇ ਕੋਲੇ ਰਹਿ ਤੇ 7 ਲੀਟਰ ਹੀ ਗਿਆ, ਅਤੇ ਇੱਕ ਬੰਦੇ ਨੂੰ ਫਿਰ ਤੁਸੀਂ 4 ਥੋੜ੍ਹੀ ਦੇ ਸਕਦੇ ਹੋ, ਫਿਰ ਉਹਦਾ ਵੀ ਤਾਂ ਕੋਟਾ ਘਟੂਗਾ ਨਾ। ਪਰ ਜੇ ਤੁਸੀਂ ਉਹਦਾ 4 ਹੀ ਰੱਖੋਗੇ 7 'ਚੋਂ, ਤਾਂ ਦੂਜੇ ਕੋਲੇ 3 ਹੀ ਰਹਿ ਜਾਏਗਾ। ਸਿੰਪਲ ਟਰਮ 'ਚ ਆਪਾਂ ਕਿਊਸਿਕ 'ਚ ਨਾ ਗੱਲ ਕਰੀਏ ਅਤੇ ਜਦੋਂ ਪਾਣੀ ਦੀ ਅਵੇਲੇਬਿਲਟੀ ਘੱਟ ਗਈ ਤਾਂ ਕੋਟੇ ਵੀ ਘਟਾਉਣੇ ਪੈਣੇ ਆ। ਇਹ ਹੱਲ ਟੈਕਨੀਕਲੀ ਨਿਕਲ ਸਕਦਾ ਜੇ ਸਰਕਾਰਾਂ ਦੀ ਮਨਸ਼ਾ ਹੋਵੇ, ਪਰ ਸਰਕਾਰਾਂ ਤਾਂ ਆਪਦੇ ਆਪਦੀ ਢੋਲ ਵਜਾਉਣ ਦੇ 'ਚ ਮਾਹਰ ਨੇ, ਉਸੇ ਕਰਕੇ ਪੋਲੀਟੀਕਲੀ ਰੌਲਾ ਪਾਉਂਦੇ ਨੇ। ਅਤੇ ਪਰ ਮਸਲਾ ਇਹ ਜ਼ਰੂਰ ਹੱਲ ਹੋਣਾ ਚਾਹੀਦਾ, ਕਿਉਂਕਿ ਪਾਣੀ ਦਾ ਜਿਹੜਾ ਮਸਲਾ ਹੈ, ਆਉਣ ਵਾਲੇ ਸਮਿਆਂ 'ਚ ਪਾਣੀ ਹੀ ਵੱਡਾ ਮਸਲਾ ਬਣੇਗਾ ਲੋਕਾਂ ਦਾ, ਕਿਉਂਕਿ ਵਾਟਰ ਟੇਬਲ ਬਹੁਤ ਥੱਲੇ ਚਲਿਆ ਗਿਆ, ਪਾਣੀ ਦੀ ਅਵੇਲੇਬਿਲਟੀ ਘੱਟ ਗਈ ਹੈ। ਔਰ ਹੁਣ ਕਾਫੀ ਸਮੇਂ ਤੋਂ ਬਾਅਦ ਪਹਿਲੀ ਵਾਰ ਐਫਰਟ ਹੋਈ ਹੈ, ਮੈਂ ਕੋਈ ਪੋਲੀਟੀਕਲ ਗੱਲ ਤੇ ਨਹੀਂ ਕਰ ਰਿਹਾ, ਵੀ ਪਾਣੀ ਨੂੰ ਲਾਸਟ ਤੱਕ ਪਹੁੰਚਾਉਣ ਦਾ ਖਾਲ ਪੱਕੇ ਕੀਤੇ ਅਤੇ ਪਾਣੀ ਦੁਬਾਰਾ ਜਿਹੜੇ ਸੁੱਕੇ ਸੂਏ ਵਗੈਰਾ ਪਏ ਸੀ ਉਹਨਾਂ 'ਚ ਪਾਣੀ ਟੇਲ ਐਂਡ ਤੱਕ ਪਹੁੰਚਣ ਦੀ ਕੋਸ਼ਿਸ਼ ਹੋਈ ਹੈ, ਬਹੁਤ ਵਧੀਆ ਐਫਰਟ ਹੋਈ ਹੈ, ਪਰ ਪਾਣੀ ਦੀ ਅਵੇਲੇਬਿਲਟੀ ਦੇ ਹਿਸਾਬ ਨਾਲ ਸਾਨੂੰ ਸਾਡਾ ਪਾਣੀ ਜਿਹੜਾ ਮਿਲਣਾ ਚਾਹੀਦਾ।
ਗੱਲ ਇਹ ਵੀ ਕਹਿੰਦੇ ਆ ਜੀ, ਕਈ ਐਕਸਪਰਟਸ ਇਹ ਗੱਲ ਕਹਿੰਦੇ ਆ ਵੀ ਜੇ ਅਗਲੀ ਕੋਈ ਵੱਡੀ ਜੰਗ ਹੋਈ, ਉਹ ਪਾਣੀ ਨੂੰ ਲੈ ਕੇ ਹੀ ਹੋਣੀ ਹੈ।
ਹਾਂ, ਬਿਲਕੁਲ ਹੋਵੇਗੀ, ਕਈ ਕੰਟਰੀਆਂ 'ਚ ਚੱਲ ਰਿਹਾ। ਪਾਣੀ ਇੱਕ ਬਹੁਤ ਜ਼ਰੂਰਤ ਹੈ, ਬੇਸਿਕ ਨੈਸੈਸਿਟੀ ਹੈ। ਔਰ ਪਾਣੀ ਦੀ ਜਿਹੜੀ ਮੈਂ ਕਹਿੰਦਾ ਵੀ ਪਾਣੀ ਦੀ ਵੰਡ ਦੇ ਨਾਲ ਨਾਲ ਜਿਹੜੀ ਪਾਣੀ ਦੀ ਵੇਸਟੇਜ ਹੈ ਨਾ, ਉਹ ਵੀ ਰੁਕਣੀ ਚਾਹੀਦੀ ਹੈ। ਅਸੀਂ ਖਾਸ ਕਰ ਇੱਧਰ ਨਾਰਥ 'ਚ, ਕਿਉਂਕਿ ਸਾਡੇ 100 ਕੁ ਫੁੱਟ 'ਤੇ ਪਾਣੀ ਆ ਜਾਂਦਾ ਸੀ ਅਤੇ ਆਰਾਮ ਨਾਲ ਟਿਊਬਵੈੱਲ ਵੀ ਲੱਗਦੇ ਸੀ। ਅਸੀਂ ਕਦੇ ਸੋਚਿਆ ਹੀ ਨਹੀਂ ਵੀ ਇਹ ਚੀਜ਼ ਬਚਾਉਣੀ ਹੈ। ਅਸੀਂ ਪਾਣੀ ਨੂੰ ਹਮੇਸ਼ਾ ਬਰਬਾਦ ਕੀਤਾ। ਅਸੀਂ ਸਭ ਜਿਹੜਾ ਗਾਰਡਨ 'ਚ ਵੀ ਲਾਉਣਾ, ਗੱਡੀਆਂ ਵੀ ਧੋਣੀਆਂ, ਆਮ ਦੇਖਦੇ ਹੋ ਤੁਸੀਂ ਸ਼ਹਿਰਾਂ 'ਚ ਵੀ ਪਾਈਪ ਲੈ ਕੇ ਗੱਡੀ ਧੋ ਰਿਹਾ, ਜਦੋਂ ਕਿ ਇੱਕ ਬਾਲਟੀ ਗੱਡੀ ਨਾਲ ਜੇ ਤੁਸੀਂ ਪੰਪ ਲਾਓ ਤਾਂ ਫਸਟ ਕਲਾਸ ਗੱਡੀ ਧੋ ਸਕਦੇ ਹੋ, ਔਰ ਉਹ ਵੀ ਪੀਣ ਵਾਲੇ ਪਾਣੀ ਨਾਲ ਧੋਇਆ ਜਾ ਰਿਹਾ।
ਪਾਈਪ ਲੱਗੇ।
ਸਾਨੂੰ ਡਿਊਲ ਵਾਟਰ ਸਪਲਾਈ ਵਾਸਤੇ ਵੀ ਟਰੀਟਡ ਵਾਟਰ ਵੀ ਕਿਤੇ ਸੋਚਦਾ। ਹੁਣ ਲੁਧਿਆਣੇ ਸ਼ਹਿਰ ਦਾ ਕਿੰਨਾ ਟਰੀਟਡ ਵਾਟਰ ਹੈ ਜਿਹੜੇ ਨੂੰ ਅਸੀਂ ਟਰੀਟ ਕਰਦੇ ਹਾਂ, ਉਹ ਕੀ ਉਹ ਗਾਰਡਨਿੰਗ ਵਗੈਰਾ ਵਾਸਤੇ ਜਾਂ ਹੋਰ ਹੈ ਜੇ ਪਾਰਕਾਂ ਵਾਸਤੇ ਯੂਜ਼ ਨਹੀਂ ਕੀਤਾ ਜਾ ਸਕਦਾ। ਅਸੀਂ ਉੱਥੇ ਵੀ ਫਰੈਸ਼ ਵਾਟਰ ਯੂਜ਼ ਕਰ ਰਹੇ ਹਾਂ ਅਤੇ ਉਹ ਟਰੀਟਡ ਨੂੰ ਅਸੀਂ ਵਾਪਸ ਸਤਲੁਜ 'ਚ ਪਾ ਰਹੇ ਹਾਂ, ਬਰਬਾਦੀ ਕਰ ਰਹੇ ਹਾਂ ਅਸੀਂ ਪਾਣੀ ਦੀ। ਇਹ ਸਾਨੂੰ ਅਵੇਅਰਨੈਸ ਵੀ ਹੋਣੀ ਚਾਹੀਦੀ ਹੈ ਵੀ ਅਸੀਂ ਪਾਣੀ ਨੂੰ ਬਰਬਾਦ ਨਹੀਂ ਕਰਨਾ।
ਅਕਸਰ ਅਸੀਂ ਪਾਰਕਾਂ ਦੇ ਵਿੱਚ ਜਾਂਦੇ ਹਾਂ ਤਾਂ ਪਾਈਪ ਐਂ ਹੀ ਖੁੱਲੀ ਛੱਡੀ ਹੁੰਦੀ ਹੈ ਪੂਰੀ।
ਬਿਲਕੁਲ, ਅਸੀਂ ਓਪਨ ਇਰੀਗੇਸ਼ਨ ਕਰਦੇ ਹਾਂ। ਦੇਖੋ, Canada ਕੋਲੇ ਇੰਨੇ ਰਿਸੋਰਸਸ ਨੇ, ਮੈਂ ਨਹੀਂ ਉੱਥੇ ਨਹਿਰਾਂ ਵਗਦੀਆਂ ਵੇਖੀਆਂ ਜਾਂ ਸੂਏ ਚੱਲਦੇ ਦੇਖੇ। ਡਰਿਪ ਇਰੀਗੇਸ਼ਨ ਹੁੰਦੀ ਹੈ, ਵੱਡੇ ਵੱਡੇ ਖੇਤ ਨੇ ਅਤੇ ਪਾਈਪ ਲਾ ਕੇ ਡਰਿਪ ਇਰੀਗੇਸ਼ਨ ਹੈ, ਡਰਿਪ ਨਾਲ ਸਿਰਫ ਪਾਣੀ ਦਾ ਛਿੱਟਾ ਦਿੱਤਾ ਜਾਂਦਾ।
ਹਾਂ, ਛਿੱਟਾ ਦਿੱਤਾ ਜਾਂਦਾ।
ਕੀ ਉਹ ਖਾਲ ਨਹੀਂ ਬਣਾ ਸਕਦੇ? ਕੀ ਉਹ ਨਹਿਰਾਂ ਨਹੀਂ ਬਣਾ ਸਕਦੇ? ਜਦੋਂ ਕਿ ਉਹਨਾਂ ਕੋਲ ਇੰਨੀਆਂ ਲੇਕ ਨੇ, ਇੰਨਾ ਪਾਣੀ ਨੇ, ਪਰ ਉਹਨਾਂ ਨੂੰ ਪਤਾ ਹੈ। ਅਸੀਂ ਸਾਰੀ ਓਪਨ ਇਰੀਗੇਸ਼ਨ ਕਰਦੇ ਹਾਂ, ਖਾਲ ਛੱਡ ਕੇ ਬਿਲਕੁਲ ਹੀ ਭਰ ਦਿੰਦੇ ਹਾਂ ਉਹਨੂੰ, ਨੱਕੋ ਨੱਕ ਭਰ ਦਿੰਦੇ ਹਾਂ। ਜੇ ਬਿਜਲੀ ਫਰੀ ਹੈ ਸਾਨੂੰ ਤਾਂ ਅਸੀਂ ਉਨਾ ਚਿਰ ਮੋਟਰ ਬੰਦ ਨਹੀਂ ਕਰਦੇ ਜਿੰਨਾ ਚਿਰ ਬਿਜਲੀ ਚੱਲਦੀ ਹੈ। ਜੇ ਚੱਲੀ ਜਾਵੇ ਤਾਂ ਚੱਲੀ ਜਾਣ ਦਿਓ। ਸਾਨੂੰ ਇਹ ਚੀਜ਼ਾਂ ਦੀ ਬੱਚਤ ਤਾਂ ਕਰਨੀ ਚਾਹੀਦੀ ਹੈ ਅਤੇ ਸਾਨੂੰ ਫਸਲਾਂ ਦਾ ਚੱਕਰ ਵੀ ਥੋੜ੍ਹਾ ਸੋਚਣਾ ਚਾਹੀਦਾ ਵੀ ਜਿਹੜੀ ਜ਼ਿਆਦਾ ਪਾਣੀ ਕੰਜ਼ੂਮ ਵਾਲੀਆਂ ਫਸਲਾਂ ਨੇ, ਜ਼ਿਆਦਾ ਦੇਰ ਪਾਣੀ ਖੜ੍ਹਾ ਰੱਖਣਾ ਮੰਗਦੀਆਂ ਨੇ, ਉਹਨਾਂ 'ਚ ਚੱਕਰ 'ਚੋਂ ਨਿਕਲਣਾ ਚਾਹੀਦਾ।
ਇਹ ਅੱਜ ਜੇ ਮੈਂ ਦੋਨੋਂ ਸਾਈਡ ਤੋਂ ਦੇਖਦਾ, ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਤਾਂ ਬਹੁਤ ਹੋ ਰਹੀ ਆ। ਇੱਥੋਂ ਜੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਕਰਦੇ ਆ, ਇਹ ਵੀ ਬਿਆਨਬਾਜ਼ੀ ਕਰ ਰਹੀ ਆ। ਉੱਥੋਂ BJP ਦੀ ਜੇ ਗੱਲ ਕਰੀਏ, ਉਹ ਵੀ ਬਿਆਨਬਾਜ਼ੀ ਕਰ ਰਹੀ ਹੈ। ਪਰ ਇਹ ਬਿਆਨਬਾਜ਼ੀ ਆਪਸ ਦੇ ਵਿੱਚ ਇਹ ਜਾਂ ਤਾਂ ਡਰਾਮਾ ਹੀ ਲੱਗਦਾ ਜਾਂ ਫਿਕਸ ਮੈਚ ਲੱਗਦਾ।
ਨਹੀਂ, ਫਿਕਸ ਔਰ ਡਰਾਮਾ ਦੋਨੇ ਹੀ ਨੇ। ਲੋਕਾਂ ਨੂੰ ਬੇਵਕੂਫ ਬਣਾਇਆ ਜਾਂਦਾ ਅਤੇ ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ ਅਤੇ ਫਿਰ ਹੱਲ ਕਿਉਂ ਨਹੀਂ ਨਿਕਲਿਆ? ਕਿਉਂਕਿ ਜਿਹੜੀ ਸਰਕਾਰ ਇਹੀ ਹੋ ਜਾਂਦੀ ਹੈ, ਇਹ ਉਹ ਉਸੇ ਨੂੰ ਮੁੱਦਾ ਬਣਾ ਲੈਂਦੀ ਹੈ, ਮੁੱਦਾ ਬਣਾਉਂਦੀ ਹੈ। ਜਦੋਂ ਹੱਲ ਆਉਂਦਾ, ਹਾਈ ਕੋਰਟ 'ਚ ਕੇਸ ਜਾਂਦਾ, ਸੁਪਰੀਮ ਕੋਰਟ 'ਚ, ਉੱਥੋਂ ਫਿਰ ਐਂਡ 'ਤੇ ਜਾ ਕੇ ਕੇਸ ਵਾਪਸ ਲੈ ਲਿਆ ਜਾਂਦਾ, ਫਿਰ ਮੁੱਦਾ ਉੱਥੇ ਦਾ ਉੱਥੇ ਰਹਿ ਜਾਂਦਾ। ਅਸੀਂ ਹੱਲ ਤੋਂ ਜ਼ਿਆਦਾ ਚਾਹੁੰਦੇ ਨਹੀਂ, ਅਸੀਂ ਇਸ ਮੁੱਦਿਆਂ ਨੂੰ ਵੋਟ ਬੈਂਕ ਵਰਤਦੇ ਹਾਂ। ਸਾਰੀਆਂ ਪਾਰਟੀਆਂ ਵਰਤਦੀਆਂ ਰਹੀਆਂ ਨੇ ਅਤੇ ਹੁਣ ਵਾਲੀਆਂ ਵੀ ਵਰਤੀ ਜਾਂਦੀਆਂ ਨੇ।
ਜਿਹੜੇ ਸਭ ਤੋਂ ਨੇੜੇ ਬੈਠੇ ਪਾਕਿਸਤਾਨ ਦੇ, ਉਹਨਾਂ ਦੇ ਵਿੱਚ ਰੌਲਾ ਪੈ ਰਿਹਾ।
ਬਿਲਕੁਲ, ਅਸੀਂ ਰੌਲੇ ਦਾ ਹੱਲ ਲੱਭਣਾ ਚਾਹੀਦਾ ਨਾ। ਦੇਖੋ, ਇਹ ਇੱਕ ਦੂਜੇ ਤੇ ਬਲੇਮ ਗੇਮ ਕਰਕੇ ਤਾਂ ਕਦੇ ਹੱਲ ਨਹੀਂ ਨਿਕਲਦਾ। ਹੱਲ ਤਾਂ ਟੇਬਲਾਂ ਤੇ ਨਿਕਲਦੇ ਆ, ਹੱਲ ਤਾਂ ਮੀਟਿੰਗਾਂ 'ਚ ਨਿਕਲਦੇ ਆ, ਸੜਕਾਂ ਤੇ ਹੱਲ ਨਹੀਂ ਨਿਕਲਿਆ ਕਰਦੇ। ਅਸੀਂ ਮੀਟਿੰਗਾਂ ਕਰਨ ਨੂੰ ਤਿਆਰ ਨਹੀਂ ਤੇ ਮੀਟਿੰਗਾਂ 'ਚ ਡਿਸਕਸ਼ਨ ਕਰਨ ਨੂੰ ਤਿਆਰ ਨਹੀਂ, ਟੈਕਨੀਕਲ ਡਾਟਾ ਡਿਸਕਸ ਕਰਨ ਨੂੰ ਤਿਆਰ ਨਹੀਂ, ਸੜਕਾਂ ਤੇ ਧਰਨੇ ਲਾਉਣ ਤੁਰ ਪੈਂਦੇ ਆ। ਉਹਦੇ ਨਾਲ ਤਾਂ ਕੋਈ ਹੱਲ ਨਹੀਂ ਨਿਕਲਣਾ।
ਧੰਨਵਾਦ ਜੀ ਤੁਹਾਡਾ ਬਹੁਤ।
ਚਲੋ।
ਸੋ ਜਿਵੇਂ ਕਿ ਅਸੀਂ ਗੱਲਬਾਤ ਕਰਕੇ ਹਟੇ ਹਾਂ ਤੇ ਪਾਣੀ ਦੇ ਮਸਲੇ ਨੂੰ ਲੈ ਕੇ ਗੱਲਬਾਤ ਜ਼ਰੂਰ ਤੁਸੀਂ ਸੁਣ ਲਈ ਹੋਵੇਗੀ। ਮੇਨ ਗੱਲ ਹੈ ਵੀ ਇੱਕ ਪਾਸੇ ਹਜੇ ਮਸਲਾ ਚੱਲ ਹੀ ਰਿਹਾ ਸੀ ਵੀ ਪਾਕਿਸਤਾਨ ਨੂੰ ਪਾਣੀ ਨਹੀਂ ਦੇਣਾ, ਤੇ ਦੂਜੇ ਪਾਸੇ ਆਹ ਮਸਲਾ ਇੱਕੋ ਦਮ ਆ ਗਿਆ। ਸਭ ਤੋਂ ਵੱਡੀ ਗੱਲ ਹੈ ਵੀ ਜ਼ਰੂਰ ਪੰਜਾਬ ਸਰਕਾਰ ਕਹਿ ਰਹੀ ਹੈ ਉਸਨੇ ਆਪਣਾ ਪੱਖ ਜਿਹੜਾ ਬਖੂਬੀ ਰੱਖਿਆ। ਦੂਜੇ ਪਾਸੇ ਜੇ ਬੀਜੇਪੀ ਪੰਜਾਬ ਦੇ ਨੇਤਾਵਾਂ ਦੀ ਗੱਲ ਕਰਦੇ ਹਾਂ, ਉਹ ਜ਼ਰੂਰ ਪੰਜਾਬ ਦੇ ਹੱਕ 'ਚ ਕਹਿੰਦੇ ਅਸੀਂ ਪੰਜਾਬ ਦੇ ਹੱਕ ਦੇ ਵਿੱਚ ਹਾਂ। ਚਲੋ ਗੱਲਾਂ ਤਾਂ ਬਹੁਤ ਹੁੰਦੀਆਂ ਨੇ, ਉਹ ਕਹਿੰਦੇ ਵੀ ਅਸੀਂ ਪਾਣੀ ਨਹੀਂ ਜਾਣ ਦੇਵਾਂਗੇ, ਤੇ ਇਹਨਾਂ ਨੇ ਗੱਲ ਸਹੀ ਤਰੀਕੇ ਨਾਲ ਨਹੀਂ ਉੱਥੇ ਜਾ ਕੇ ਕੀਤੀ। ਤੇ ਮੈਂ ਇਹ ਵੀ ਕਹਾਂਗਾ ਜੇ ਉਹਨਾਂ ਨੇ ਸਹੀ ਤਰੀਕੇ ਨਾਲ ਗੱਲ ਕੀਤੀ ਤਾਂ ਸੈਂਟਰ 'ਚ ਤੁਹਾਡੀ ਸਰਕਾਰ ਹੈ, ਤਾਂ ਹਰਿਆਣੇ ਦੇ ਵਿੱਚ ਵੀ ਤੁਹਾਡੀ ਸਰਕਾਰ ਆ, ਤੁਸੀਂ ਹੁਣ ਚੱਜ ਨਾਲ ਜਾ ਕੇ ਗੱਲ ਕਰ ਸਕਦੇ ਹੋ, ਤੁਹਾਡੇ ਕੋਲ ਪੂਰਾ ਮੌਕਾ ਵੀ ਹੈ। ਤੇ ਸਭ ਤੋਂ ਵੱਡੀ ਗੱਲ ਆ ਵੀ ਇਹ ਦੋ ਸਟੇਟਸ ਨੂੰ ਜੇ ਜੰਗ ਲੱਗਦੀ ਹੈ ਤਾਂ ਸਭ ਤੋਂ ਜ਼ਿਆਦਾ ਖਤਰਾ, ਤੇ ਇਸ ਦੇ ਵਿੱਚ ਇਹ ਰੌਲਾ ਕਿਉਂ ਇੰਨਾ ਹੋ ਰਿਹਾ? ਕਿ ਇਸ ਦੇ ਪਿੱਛੇ ਕੋਈ ਸਾਜ਼ਿਸ਼ ਹੋ ਸਕਦੀ ਹੈ, ਕਿ ਇਸ ਦੇ ਪਿੱਛੇ ਕੋਈ ਵੱਡਾ ਪਲਾਨ ਹੋ ਸਕਦਾ? ਸੋ ਇਸੇ ਤਰੀਕੇ ਨਾਲ ਤੁਹਾਡੇ ਨਾਲ ਜਾਣਕਾਰੀਆਂ ਜਿਹੜੀਆਂ ਨੇ ਉਹ ਸਾਂਝੀਆਂ ਕਰਦੇ ਰਵਾਂਗੇ ਅਤੇ ਪੰਜਾਬ ਦੀਆਂ ਜਿਹੜੀਆਂ ਸੱਚੀਆਂ ਖਬਰਾਂ ਨੇ ਉਹ ਤੁਹਾਡੇ ਰੂਬਰੂ ਕਰਾਉਂਦੇ ਰਵਾਂਗੇ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।